ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਆਸ ਕਰਦੀ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਜੀ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਆਪੋ ਆਪਣੇ ਘਰਾਂ ਵਿੱਚ ਖੁਸ਼ ਰੱਖੇ। ਤਾਂ ਆਪਾਂ ਵੀ ਇੱਥੇ ਸਾਰੇ ਹੀ ਬਹੁਤ ਵਧੀਆ। ਤਾਂ ਸਵਾਗਤ ਹੈ ਤੁਹਾਡਾ ਮੇਰੇ ਚੈਨਲ meet vlogger13 ਦੇ ਵਿੱਚ ਜੀ। ਤਾਂ ਲਓ ਜੀ, ਇੱਥੇ ਆਪਾਂ ਲੱਗੇ ਸੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਦਾ ਟਾਈਮ ਹੋ ਗਿਆ ਜੀ 11 ਵੱਜ ਗਏ ਆ। ਤਾਂ ਤੁਹਾਨੂੰ ਪਤਾ ਛੋਟੇ ਛੋਟੇ ਦਿਨ ਆ, ਤਾਂ ਟਾਈਮ ਜਾਂਦਾ ਭੱਜਾ। ਤਾਂ ਦੇਖੋ ਹੁਣ ਆਪਾਂ ਸੋਚਿਆ ਕਿ ਚਲੋ ਆਪਾਂ ਜਿਹੜੀ ਛੋਟੀ ਜਿਹੀ ਇੱਕ ਆਪਾਂ ਨੂੰ ਛੋਟੀ ਨਹੀਂ ਕਹਿ ਸਕਦੇ, ਵੱਡੀ ਵੀ ਨਹੀਂ ਕਹਿ ਸਕਦੇ, ਚਲੋ ਦੇਖਿਓ ਕਿ ਮਿਹਨਤ ਪੱਲੇ ਪੈ ਗਈ ਆ। ਜਿਹੜੀ ਆਪਾਂ ਬਹੁਤ ਟਾਈਮ ਤੋਂ ਆਪਾਂ ਮਿਹਨਤ ਕਰਦੇ ਆ ਰਹੇ ਸੀਗੇ, ਤਾਂ ਉਹ ਜਿਹੜੀ ਮਿਹਨਤ ਆ ਆਪਣੇ ਪੱਲੇ ਪੈ ਗਈ ਆ। ਤਾਂ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਬਹੁਤ ਹੀ ਸਪੈਸ਼ਲ ਵੀਡੀਓ ਤੇ ਸਪੈਸ਼ਲ ਦਿਨ ਆਪਣੇ ਲਈ ਇਹ। ਤਾਂ ਪ੍ਰਮਾਤਮਾ ਕਰੇ ਇਸੇ ਤਰ੍ਹਾਂ ਹਰ ਇੱਕ ਨੂੰ ਮਿਹਨਤ, ਜਿਹੜਾ ਕੋਈ ਮਿਹਨਤ ਕਰਦਾ, ਮੇਰਾ ਵੀਰ, ਮੇਰੀ ਭੈਣ, ਮੇਰਾ ਭਰਾ, ਕੋਈ ਵੀ ਮਿਹਨਤ ਕਰਦਾ, ਵਾਹਿਗੁਰੂ ਉਹਨਾਂ ਦੀ ਹਰ ਮਨੋਕਾਮਨਾ ਜਿਹੜੀ ਉਹ ਪੂਰੀ ਕਰੇ। ਤਾਂ ਜਿਵੇਂ ਕਿ ਆਪਣਾ ਚੈਨਲ monotize ਹੋ ਗਿਆ ਹੈ, ਤਾਂ ਇਹ ਤੁਹਾਨੂੰ ਆਪਾਂ ਖੁਸ਼ੀ ਜਿਹੜੀ ਆਪਾਂ ਨੂੰ 15 ਤਰੀਕ ਦੀ ਮਿਲੀ ਆ, ਤਾਂ ਅੱਜ ਆਪਾਂ ਤੁਹਾਡੇ ਨਾਲ ਉਹ ਸ਼ੇਅਰ ਕਰਨ ਜਾ ਰਹੇ ਹਾਂ। ਤਾਂ ਦੇਖੋ ਜੀ, ਮਿਹਨਤ ਜਿਹੜੀ ਆ ਕਿ ਮਿਹਨਤ ਦਾ ਫਲ ਤਾਂ ਜ਼ਰੂਰ ਪੈਂਦਾ। ਥੋੜੀ ਜਿਹੀ ਪ੍ਰੋਬਲਮ ਜ਼ਰੂਰ ਆ ਗਈ ਸੀ ਆਪਣੇ ਚੈਨਲ ਦੇ ਵਿੱਚ, ਤਾਂ ਜੋ ਕਿ ਥੋੜਾ ਜਿਹਾ ਮੈਨੂੰ ਵੀ ਡਰ ਸੀਗਾ ਕਿ ਪਤਾ ਨਹੀਂ ਕੀ ਬਣੇਗਾ। ਤਾਂ ਦੇਖੋ, ਜਿਹੜੀ ਆਪਾਂ ਸੱਚੇ ਮਨ ਨਾਲ, ਸੱਚੀ ਲਗਨ ਨਾਲ ਆਪਾਂ ਮਿਹਨਤ ਕਰਦੇ ਹਾਂ, ਤਾਂ ਪਰਮਾਤਮਾ ਉਹਦਾ ਫਲ ਜ਼ਰੂਰ ਦਿੰਦਾ ਹੈ। ਤਾਂ ਮੈਂ ਇਕੱਲੀ ਨਹੀਂ ਮਿਹਨਤ ਨਹੀਂ ਕੀਤੀ, ਮੇਰੇ ਨਾਲ ਜਿਹੜੇ ਸੀਗੇ ਸਾਰੇ ਮੇਰੇ ਗਰੁੱਪ ਮੇਰਾ, ਜਾਣੀ ਕਹਿ ਸਕਦੇ ਆਪਣੇ ਜਿਹੜੇ ਭੈਣ ਭਰਾ ਸੀ, YouTube family ਸੀਗੀ, ਉਹਨਾਂ ਦੇ ਨਾਲ ਹੀ ਮੈਂ ਜੇ ਅੱਜ ਹੈਗੀ ਆ YouTube ਦੇ ਨਾਲ ਤੁਹਾਡੇ ਨਾਲ ਜੁੜੀ ਆ, ਤਾਂ ਬਸ ਉਹਨਾਂ ਦੀ ਬਦੌਲਤ ਤੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਆ। ਤਾਂ ਬਾਕੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਸਭ ਤੋਂ ਮੈਂ ਪਹਿਲਾਂ ਧੰਨਵਾਦ ਕਰਾਂਗੀ ਉਸ ਪਰਮੇਸ਼ਵਰ ਦਾ, ਜਿਨ੍ਹਾਂ ਨੇ ਮੈਨੂੰ ਇੰਨੀ ਸੋਹਣੀ ਖੁਸ਼ੀ ਦਿੱਤੀ, ਇੰਨੀ ਵਧੀਆ ਖੁਸ਼ੀ ਦਿੱਤੀ ਆ। ਤੇ ਬਾਕੀ ਮੈਂ ਧੰਨਵਾਦ ਕਰਾਂਗੀ ਖੁਸ਼ੀ ਦੀਦੀ ਦਾ, DK boutique ਉਹਨਾਂ ਦੇ ਚੈਨਲ ਦਾ ਨਾਮ ਆ। ਤਾਂ ਬਹੁਤ ਹੀ ਵਧੀਆ ਗਾਈਡ ਕਰਦੇ ਆ, ਬਹੁਤ ਵਧੀਆ ਤਰੀਕੇ ਨਾਲ ਉਹ ਸਮਝਾਉਂਦੇ ਆ, ਹੈਨਾ। ਬਹੁਤ ਉਹਨਾਂ ਨੇ ਹੌਸਲਾ ਦਿੱਤਾ ਮੈਨੂੰ ਕਿ ਕੋਈ ਗੱਲ ਨਹੀਂ, ਆਪਾਂ ਤੁਹਾਡਾ ਚੈਨਲ ਦੀ ਦੇਖ ਰੇਖ ਕਰਕੇ ਆਪਾਂ ਚੈਨਲ ਨੂੰ monotize ਕਰਾਵਾਂਗੇ ਜ਼ਰੂਰ। ਦੇਖੋ ਜੀ, ਉਹਨਾਂ ਨੇ ਮੇਰੀ ਚੈਨਲ ਦੀ ਬਹੁਤ ਹੀ ਵਧੀਆ ਗਾਈਡ ਕੀਤੀ, ਧਿਆਨ ਨਾਲ ਦੇਖ ਰੇਖ ਕੀਤੀ। ਤਾਂ ਅੱਜ ਫੇਰ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਪਏ ਹਾਂ ਜੀ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ ਜੀ, ਦਿਲੋਂ ਧੰਨਵਾਦ ਕਰਦੀ ਹਾਂ DK boutique ਖੁਸ਼ੀ ਦੀਦੀ ਦਾ, ਉਹਨਾਂ ਦਾ ਚੈਨਲ ਦਾ ਨਾਮ ਆ। ਜੇ ਕੋਈ ਤੁਹਾਨੂੰ ਕੀ ਪ੍ਰੋਬਲਮ ਆਉਂਦੀ ਆ ਤਾਂ ਪਲੀਜ਼ ਉਹ ਜ਼ਰੂਰ ਹੈਲਪ ਕਰਦੇ ਆ ਜੀ, ਹਰ ਇੱਕ ਦੀ ਹੈਲਪ ਕਰਦੇ ਆ। ਇਹ ਨਹੀਂ ਕਿ ਮੇਰੀ ਹੈਲਪ ਕੀਤੀ ਉਹ ਕਿ ਤੁਹਾਡੀ ਹੈਲਪ ਨਾ ਕਰਨਗੇ। ਦੂਜੇ ਨੰਬਰ ਤੇ ਆਪਾਂ ਕਰਾਂਗੇ ਜੀ ਮਨਜੀਤ ਦੀਦੀ ਦਾ, ਉਹਨਾਂ ਨੇ ਵੀ ਮੈਨੂੰ ਬਹੁਤ ਹੌਸਲਾ ਦਿੱਤਾ ਕਿ ਕੋਈ ਗੱਲ ਨਹੀਂ, ਤਾਂ ਉਹਨਾਂ ਦਾ ਵੀ ਬਹੁਤ ਦਿਲੋਂ ਧੰਨਵਾਦ ਆ। ਬਾਕੀ ਸਾਰਿਆਂ ਦਾ ਮੈਂ ਨਾਮ ਲੈਣ ਲੱਗੀ ਤਾਂ ਬਹੁਤ ਜਿਹੜੇ ਆ ਕਿ ਮੇਰੇ ਭੈਣ ਭਰਾ ਵਾ ਮੇਰੇ ਨਾਲ ਜਿਹੜੇ ਜੁੜੇ ਸੀਗੇ, ਤਾਂ ਬਹੁਤ ਲੰਮੀ ਲਿਸਟ ਆ, ਕਿਉਂਕਿ ਮੈਂ ਇਹਨਾਂ ਜਣਿਆਂ ਦਾ ਨਾਮ ਵੀ ਨਹੀਂ ਲੈ ਸਕਦੀ। ਤਾਂ ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ, ਹਨਾ, ਜਿਹੜਾ ਮੇਰੇ ਨਾਲ ਬਹੁਤ ਲੰਮੇ ਟਾਈਮ ਤੱਕ ਮੇਰੇ ਨਾਲ ਖੜੇ ਰਹੇ, ਮੇਰਾ ਸਾਥ ਦਿੱਤਾ। ਤਾਂ ਆਪਾਂ ਇੱਕ ਮਹੀਨੇ ਤੱਕ YouTube ਬੰਦ ਰੱਖਿਆ ਸੀਗੀ, ਕੋਈ ਵੀਡੀਓ ਅਪਲੋਡ ਨਹੀਂ ਸੀ ਕੀਤੀ, ਕੋਈ ਲਾਈਵ ਵਗੈਰਾ ਨਹੀਂ ਸੀ ਆਏ। ਤਾਂ ਕੱਲ ਨੂੰ ਆਪਾਂ ਲਾਈਵ ਵੀ ਆਵਾਂਗੇ 18 ਤਰੀਕ ਨੂੰ, ਦਿਨ ਵੀਰਵਾਰ, ਤਾਂ ਆਪਾਂ ਲਾਈਵ ਵੀ ਜ਼ਰੂਰ ਆਵਾਂਗੇ। ਤਾਂ ਬਹੁਤ ਹੀ ਬੇਸਬਰੀ ਦੇ ਨਾਲ ਆਪਣੇ YouTube ਭੈਣ ਭਰਾ ਜਿਹੜੇ YouTube ਦੇ ਨਾਲ ਆਪਣੇ ਨਾਲ ਜੁੜੇ ਸੀਗੇ, ਹਨਾ, ਉਹ ਆਪਣਾ ਇੰਤਜ਼ਾਰ ਕਰਦੇ ਆ। ਬਹੁਤ ਮੈਸੇਜ ਕੀਤੇ, ਬਹੁਤ ਹੀ ਕਮੈਂਟ ਕੀਤੇ ਉਹਨਾਂ ਨੇ ਮੈਨੂੰ ਕਿ ਮੀਤ ਦੀਦੀ, ਤੁਸੀਂ ਕਿੱਥੇ ਚਲੇ ਗਏ ਹੋ? ਤਾਂ ਥੋੜਾ ਜਿਹਾ ਇੱਕ ਘਰ ਦੇ ਕੰਮਕਾਰ ਕਰਕੇ ਆਪਾਂ ਵੀਡੀਓ ਕੋਈ ਨਹੀਂ ਸੀ ਬਣਾਈ, ਹਨਾ। ਵੀ ਇੱਕ ਆਪਾਂ ਨੂੰ ਇਹ ਸੀਗਾ ਕਿ ਮੇਰੇ ਥੋੜੀ ਜਿਹੀ ਇੱਕ ਪ੍ਰੋਬਲਮ ਆ ਗਈ ਕਰਕੇ ਚੈਨਲ ਤੇ, ਕਿਉਂਕਿ ਮੈਨੂੰ ਆਏਂ ਨਹੀਂ ਕਿ ਮੈਂ ਲੁਕੋ ਰੱਖਾਂ, ਹਨਾ। ਮੈਨੂੰ ਇਹ ਸੀ ਕਿ ਮੈਂ ਸਾਰੇ ਭੈਣ ਭਰਾ ਮੈਂ ਸੱਚੇ ਨਾਲ ਮੇਰੇ ਨਾਲ ਖੜੇ ਆ, ਤਾਂ ਮੈਂ ਉਹਨਾਂ ਨੂੰ ਆਪਣਾ ਸਾਰੀ ਹੀ, ਕਿਉਂਕਿ ਕੱਲ ਨੂੰ ਕਿਸੇ ਨੂੰ ਨਾ ਪ੍ਰੋਬਲਮ ਆ ਸਕੇ, ਮੈਂ ਉਹਨਾਂ ਨੂੰ ਸਭ ਕੁਝ ਦੱਸਾਂਗੀ ਜੋ ਜੋ ਮੈਨੂੰ ਪਤਾ ਹੈ ਕਿ ਮੇਰੇ ਚੈਨਲ ਤੇ ਕੀ ਪ੍ਰੋਬਲਮ ਆਈ ਸੀਗੀ। ਤਾਂ ਮੈਂ ਉਹਨਾਂ ਦੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਜੇ ਕੋਈ ਮੈਨੂੰ ਹਜੇ ਵੀ ਮੈਨੂੰ ਬਹੁਤ ਕਮੈਂਟ ਆਉਂਦੇ ਪਏ ਕਿ ਦੀਦੀ, ਤੁਸੀਂ ਇੱਕ ਵਾਰ ਲਾਈਵ ਜ਼ਰੂਰ ਆਓ, ਤਾਂ ਆਪਾਂ ਲਾਈਵ ਆਵਾਂਗੇ, ਕੱਲ ਨੂੰ ਆਵਾਂਗੇ ਜੀ ਲਾਈਵ 18 ਤਰੀਕ ਨੂੰ, ਤਾਂ ਦਿਨ ਵੀਰਵਾਰ। ਤਾਂ ਸਾਰੇ ਹੀ ਨਾਲ ਆਪਣੇ ਲਾਈਵ ਦੇ ਵਿੱਚ ਆਇਓ, ਆਪਾਂ ਗੱਲਾਂ ਬਾਤਾਂ ਕਰਾਂਗੇ ਜੀ ਸਾਰਿਆਂ ਦੇ ਨਾਲ, ਕਿਉਂਕਿ ਸਾਰੇ ਹੀ ਬਹੁਤ ਮਿਸ ਕਰਦੇ ਆ। ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਅੱਜ ਮੈਨੂੰ ਇੱਥੋਂ ਤੱਕ ਲੈ ਕੇ ਆਂਦਾ। ਤਾਂ ਬਾਕੀ ਮੇਰੇ ਰਿਸ਼ਤੇਦਾਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਆ ਜੀ, ਉਹਨਾਂ ਨੇ ਵੀ ਮੈਨੂੰ ਬਹੁਤ ਸਹਿਯੋਗ ਦਿੱਤਾ, ਮੇਰੀਆਂ ਭੈਣਾਂ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ। ਤੇ ਬਾਕੀ ਚਲੋ ਜੀ, ਜੇ ਮਿਹਨਤ ਕਰਦੇ ਆ ਤਾਂ ਮਿਹਨਤ ਪੱਲੇ ਜ਼ਰੂਰ ਪੈਂਦੀ ਆ। ਤਾਂ ਪ੍ਰਮਾਤਮਾ ਕਰੇ ਕਿ ਹਰ ਇੱਕ ਦੀ ਮਿਹਨਤ ਬੇਕਾਰ ਨਾ ਜਾਵੇ, ਕਿਉਂਕਿ ਮਿਹਨਤ ਆਪਾਂ ਕਰਦੇ ਹਾਂ ਅੱਗੇ ਵਧਣ ਲਈ, ਤਾਂ ਮਿਹਨਤ ਦਾ ਫਲ ਪਰਮਾਤਮਾ ਹਰ ਇੱਕ ਨੂੰ ਹੀ ਪਾਵੇ। ਤਾਂ ਆਪਾਂ ਬਹੁਤ ਸਟਰਗਲ ਕਰਕੇ ਤਾਂ ਇੱਥੇ ਤੱਕ ਫਿਰ ਵੀ ਪਹੁੰਚ ਗਏ ਆ, ਪਰਮਾਤਮਾ ਨੇ ਆਪਾਂ ਨੂੰ ਫਿਰ ਵੀ ਇੱਥੇ ਤੱਕ ਲੈ ਆਂਦਾ। ਤਾਂ ਮੈਂ ਉਹਨਾਂ ਵਾਹਿਗੁਰੂ ਦਾ, ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਜਿੰਨਾ ਵੀ ਕਰਾਂ ਓਨਾ ਹੀ ਥੋੜਾ, ਕਿਉਂਕਿ ਇੱਕ ਖੁਸ਼ੀ ਜਿਹੜੀ ਆਪਾਂ ਨੂੰ ਮਿਲਦੀ ਹੈ ਨਾ, ਚਾਹੇ ਉਹ ਵੱਡੀ ਹੈ ਚਾਹੇ ਉਹ ਛੋਟੀ ਹੈ, ਤਾਂ ਖੁਸ਼ੀ ਤਾਂ ਖੁਸ਼ੀ ਹੁੰਦੀ ਹੈ। ਖੁਸ਼ੀ ਨੂੰ ਇਸ ਪਲ ਦੇ ਨਾਲ ਮਨਾਓ ਕਿ ਉਹ ਜ਼ਿੰਦਗੀ ਭਰ ਆਪਾਂ ਨੂੰ ਯਾਦ ਰਹੇ। ਦਿਨ ਜਿਹੜਾ ਕੋਈ ਆਪਾਂ ਨੂੰ ਖੁਸ਼ੀ ਮਿਲਦੀ ਹੈ, ਉਹ ਕਰਮਾਂ ਨਾਲ ਹੀ ਮਿਲਦੀ ਹੈ। ਚੱਲ ਹੁਣ ਉਹ ਮੈਨੂੰ ਉਹ ਖੁਸ਼ੀ ਮਿਲੀ ਆ, ਉਹ ਮੈਨੂੰ ਹੀ ਪਤਾ। ਜਿਸ ਦਿਨ ਮੇਰਾ ਚੈਨਲ monotize ਹੋਇਆ ਸੀ, ਮੈਂ ਬਹੁਤ ਖੁਸ਼ ਸੀਗੀ। ਤਾਂ ਅਚਾਨਕ ਮੇਲ ਆਈ ਸੀਗੀ ਮੈਨੂੰ, ਤਾਂ ਮੈਂ ਬਹੁਤ ਖੁਸ਼ ਹੋਈ। ਮੇਰੇ ਬੱਚੇ ਕਹਿੰਦੇ ਕਿ ਮੰਮੀ, ਕੀ ਹੋ ਗਿਆ? ਮੈਂ ਕਿਹਾ ਕਿ ਜੋ ਮਿਹਨਤ ਕੀਤੀ ਸੀ, ਹਨਾ, ਮੇਰੇ ਪੱਲੇ ਪੈ ਗਈ ਆ, ਪਰਮਾਤਮਾ ਨੇ ਮੇਰੀ ਸੁਣ ਲਈ ਆ। ਉਸ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਆ ਕਿ ਮੈਨੂੰ ਖੁਸ਼ੀ ਦਿੱਤੀ, ਹਨਾ। ਤੇ ਬਾਕੀ ਮੇਰੇ ਭੈਣ ਭਰਾ ਵੀ ਬਹੁਤ ਖੁਸ਼ ਆ, ਮੇਰੇ YouTube family ਵੀ ਬਹੁਤ ਖੁਸ਼ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਤੇ ਦਿਲੋਂ ਧੰਨਵਾਦ ਆ ਜੀ ਉਹਨਾਂ ਦਾ ਬਹੁਤ। ਜਿੰਨੀ ਵਾਰ ਵੀ ਕਰਾਂ ਉਨੀ ਵਾਰ ਹੀ ਥੋੜਾ ਹੈ। ਮੈਨੂੰ ਇਹ ਨਹੀਂ ਪਤਾ ਲੱਗਦਾ ਮੈਂ ਉਹਨਾਂ ਨੂੰ ਕਿਹੜੇ ਹਿਸਾਬ ਨਾਲ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਖਾਸ ਕਰਕੇ ਤਾਂ YouTube family ਦਾ। ਉਹਨਾਂ ਨੇ ਬਹੁਤ ਹੀ ਵਧੀਆ ਮੈਨੂੰ ਰਿਸਪੌਂਸ ਮਿਲਿਆ ਵਾ ਉਹਨਾਂ ਤੋਂ, ਬਹੁਤ ਵਧੀਆ ਉਹਨਾਂ ਨੇ ਮੈਨੂੰ ਅੱਗੇ ਵਧਾਇਆ। ਉਹਨਾਂ ਦੀ ਬਦੌਲਤ ਹੀ ਅੱਜ ਮੈਂ ਅੱਗੇ ਵਧੀ ਹਾਂ, ਨਹੀਂ ਤਾਂ ਤੁਹਾਨੂੰ ਪਤਾ ਹੈ ਨਾ, ਇਕੱਲਾ ਬੰਦਾ ਤੇ ਕਦੀ ਨਹੀਂ ਅੱਗੇ ਵਧ ਸਕਦਾ। ਤਾਂ ਜੋ ਵੀ ਅੱਜ ਮੈਂ ਉਹਨਾਂ ਦੀ ਬਦੌਲਤ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਬਾਕੀ ਪਰਮਾਤਮਾ ਕਰੇ ਹਰ ਇੱਕ ਨੂੰ ਇਸੇ ਤਰ੍ਹਾਂ ਹੀ ਖੁਸ਼ੀ ਮਿਲੇ, ਤਾਂ ਖੁਸ਼ ਰਹਿਣ ਸਾਰੇ। ਤਾਂ ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਆ ਤਾਂ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਤੇ ਬਾਕੀ ਹੁਣ ਆਪਾਂ ਵੀਡੀਓ ਪਾਉਣੀਆਂ ਸ਼ੁਰੂ ਕਰਾਂਗੇ ਜੀ। ਤਾਂ ਇੱਕ ਮਹੀਨੇ ਤੱਕ ਆਪਾਂ ਕੋਈ ਵੀਡੀਓ ਨਹੀਂ ਸੀ ਅਪਲੋਡ ਕੀਤੀ, ਤਾਂ ਹੁਣ ਆਪਾਂ ਵੀਡੀਓ ਵੀ ਪਾਉਣੀਆਂ ਸ਼ੁਰੂ ਕਰਾਂਗੇ। ਕਿਉਂਕਿ ਆਪਾਂ ਵੀਡੀਓ ਇਸ ਕਰਕੇ ਨਹੀਂ ਸੀ ਪਾਈ ਕਿਉਂਕਿ ਆਪਾਂ ਨੂੰ YouTube ਵੱਲੋਂ ਮੇਲ ਆਈ ਹੋਈ ਸੀਗੀ ਵੀ ਤੁਸੀਂ ਕੋਈ YouTube ਤੇ ਵੀਡੀਓ ਨਹੀਂ ਪਾ ਸਕਦੇ। ਤਾਂ ਹੁਣ ਆਪਾਂ ਵੀਡੀਓ ਪਾਵਾਂਗੇ, ਤਾਂ ਵੀਡੀਓ ਵੀ ਇੱਕ ਦਿਨ ਛੱਡ ਕੇ ਪਾਵਾਂਗੇ ਆਪਾਂ, ਕਿਉਂਕਿ ਵੀਡੀਓ ਤੁਹਾਨੂੰ ਪਤਾ ਛੋਟੇ ਛੋਟੇ ਦਿਨਾਂ ਤੇ ਦਿਨਾਂ ਦੇ ਵਿੱਚ ਇੱਕ ਐਡੀਟਿੰਗ ਕਰਨੀ ਹੁੰਦੀ ਆ, ਵੀਡੀਓ ਵੀ ਬਹੁਤ ਲੰਮਾ ਪ੍ਰੋਸੈਸਿੰਗ ਹੁੰਦਾ ਵੀਡੀਓ ਦਾ ਵੀ, ਤਾਂ ਬਹੁਤ ਟਾਈਮ ਲੱਗ ਜਾਂਦਾ, ਘਰ ਦੇ ਕੰਮ ਵੀ ਜਿਹੜੇ ਰੁਕ ਜਾਂਦੇ ਆ। ਹੁਣ ਆਪਾਂ ਵੀਡੀਓ ਪਾਉਣੀਆਂ ਸ਼ੁਰੂ ਕਰ ਦਾਂਗੇ। ਤਾਂ ਬਾਕੀ ਜੇ ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਆ ਤਾਂ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ, ਸਬਸਕ੍ਰਾਈਬ ਕਰਿਆ ਕਰੋ। ਤਾਂ ਹੁਣ ਆਪਾਂ ਤੁਹਾਨੂੰ ਆਪਣੀਆਂ ਵੀਡੀਓ ਜਿਹੜੀਆਂ ਸਿੰਪਲ ਤਰੀਕੇ ਦੀਆਂ ਹੋਣਗੀਆਂ ਜੀ, ਘਰ ਦੇ ਕੰਮਾਂ ਕਾਰਾਂ ਦੀਆਂ ਹੋਣਗੀਆਂ, ਤਾਂ ਪਰਿਵਾਰਕ ਵੀਡੀਓ ਹੋਣਗੀਆਂ, ਕੋਈ ਇਹੋ ਜਿਹੀ ਵੀਡੀਓ ਨਹੀਂ ਆ ਕਿ ਜਿਹੜੀ ਤੁਹਾਨੂੰ ਆਖੋ ਕਿ ਇਹ ਵੀਡੀਓ ਸਹੀ ਨਹੀਂ ਆ। ਤਾਂ ਆਪਾਂ ਬਹੁਤ ਹੀ ਵਧੀਆ ਵੀਡੀਓ ਪਾਇਆ ਕਰਾਂਗੇ, ਭੈਣ ਭਰਾਵਾਂ ਵਾਲੀ ਵੀਡੀਓ ਪਾਇਆ ਕਰਾਂਗੇ। ਤਾਂ ਆਪਾਂ ਆਪਣਾ ਪੰਜਾਬੀ ਕਲਚਰ ਦੀ ਵੀਡੀਓ ਬਣਾ ਕੇ ਪਾਇਆ ਕਰਾਂਗੇ। ਤਾਂ ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਓ। ਇੱਕ ਵਾਰ ਮੈਂ ਫੇਰ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ। ਤਾਂ ਇਸੇ ਤਰ੍ਹਾਂ ਮੇਰੇ ਨਾਲ ਅੱਗੇ ਵੀ ਖੜੇ ਰਹੋ ਜੇ, ਤਾਂ ਮੈਂ ਅੱਗੇ ਵੀ ਜਿਹੜੀ ਕਿ ਤਰੱਕੀ ਕਰ ਸਕਾਂ। ਆਪਾਂ YouTube ਦੇ ਦੋ ਪੜਾਅ ਜਿਹੜੇ ਕਿ ਪਾਰ ਕਰ ਲਿਆ, ਇੱਕ ਹਜੇ ਹੋਰ ਕਰਨਾ, ਤਾਂ ਸਾਰੇ ਜਾਣੇ ਮੇਰੇ ਨਾਲ ਬਣੇ ਰਿਹਾ ਕਰਿਓ ਜੀ। ਪਰਮਾਤਮਾ ਸਾਰਿਆਂ ਨੂੰ ਤਰੱਕੀਆਂ ਬਖਸ਼ੇ ਤੇ ਮੇਰੀ ਵੀਡੀਓ ਵਾਚ ਜ਼ਰੂਰ ਕਰਿਆ ਕਰਿਓ, ਤਾਂ ਕਿ ਜੋ ਆਪਾਂ ਅੱਗੇ ਵਧ ਸਕੀਏ। ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤਾਂ ਇੱਥੇ ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਜੀ ਐਂਡ। ਵੀਡੀਓ ਨੂੰ ਕਰ ਦਿਓ ਜੀ ਵੱਧ ਤੋਂ ਵੱਧ ਸ਼ੇਅਰ, ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਡੀ ਕਿਵੇਂ ਦੀ, ਮੇਰੀ ਵੀਡੀਓ ਕਿਵੇਂ ਦੀ ਲੱਗੀ ਆ ਤੁਹਾਨੂੰ। ਤਾਂ ਬਹੁਤ ਐਕਸਾਈਟਡ ਆ, ਕਿਉਂਕਿ ਜਿਹੜੀ ਖੁਸ਼ੀ ਹੁੰਦੀ ਆ ਤੁਹਾਨੂੰ ਪਤਾ ਹੈ ਨਾ, ਖੁਸ਼ੀ ਤਾਂ ਛੋਟੀ ਛੋਟੀ ਵੀ ਆਪਣੇ ਤੋਂ ਜਿਹੜੀ ਹੈ ਕਿ ਸਾਂਭੀ ਨਹੀਂ ਜਾਂਦੀ। ਤਾਂ ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਆਪਣਾ ਚੈਨਲ ਜਿਹੜਾ monotize ਹੋ ਗਿਆ ਹੈ, ਤਾਂ ਅੱਗੇ ਜਿਹੜੀ ਆਪਾਂ ਮਿਹਨਤ ਬਰਕਰਾਰ ਰੱਖਾਂਗੇ, ਤਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਵਾਂਗੇ। ਪਰਮਾਤਮਾ ਕਰੇ ਹਰ ਇੱਕ ਨੂੰ ਤਰੱਕੀਆਂ ਬਖਸ਼ੇ। ਤਾਂ ਚਲੋ ਜੀ, ਇੱਥੇ ਕਰਦੇ ਹਾਂ ਦਾ ਐਂਡ, ਮਿਲਦੇ ਹਾਂ ਕਿਸੇ ਅਗਲੇ ਵਲੌਗ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ, ਟੇਕ ਕੇਅਰ।